ਸਵਾਗਤ ਹੈ ਦੋਸਤੋ ਅੱਜ ਫਿਰ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਤੁਹਾਨੂੰ ਕੁਝ ਛੋਟੇ ਜਿਹੜੇ ਮਕਾਨ ਨੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ ਔਰ ਜੁੜੇ ਰਹੋ ਆਪਣੇ ਇਸ ਵਲੌਗ ਦੇ ਨਾਲ। ਹਾਊਸਿੰਗ ਬੋਰਡ ਦੀ ਤੁਹਾਨੂੰ ਧੀਰੇ ਧੀਰੇ ਛੋਟੇ ਛੋਟੇ ਪੰਜ ਚਾਰ ਬਲੌਗਾਂ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਔਰ ਸਾਰੇ ਤੁਹਾਨੂੰ ਛੋਟੇ ਵੱਡੇ ਜੋ ਪਲਾਟ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਅੱਜ ਦੇਵਾਂਗੇ। ਇਹ ਦੇਖੋ, ਇਹ ਜਿਹੜੇ ਇਹ ਜਿਹੜੇ ਪਲਾਟ ਨੇ, ਇਹ ਵੀਹ ਬਾਈ ਪੰਜਾਹ ਦੇ ਪਲਾਟ ਨੇ ਔਰ ਇੱਧਰ ਇਹ ਨੇ ਜਿਹੜੇ, ਇਹ ਤੇਰਾਂ ਬਾਈ ਸੈਂਤੀ ਦੇ ਨੇ। ਔਰ ਤੁਹਾਨੂੰ ਕੋਈ ਖਾਲੀ ਪਿਆ ਖੁੱਲਾ ਹੋਵੇ ਥੋੜੇ, ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਅਭੀ ਜੇ ਹੈ ਇੱਕ ਵੀਹ ਪੰਜਾਹ ਦਾ, ਇਹਦੇ ਬਾਰੇ ਤੁਹਾਨੂੰ ਥੋੜੀ ਜਾਣਕਾਰੀ ਦਿੰਨੇ ਹਾਂ ਅੰਦਰ ਜਾ ਕੇ। ਇਹ ਦੇਖੋ, ਇਹਨਾਂ ਦੇ ਗੇਟ ਗੂਟ ਟੁੱਟੇ ਨੇ ਔਰ ਇਹ ਦੇਖੋ, ਅੰਦਰੋਂ ਇਹਨਾਂ ਦੀ ਇਹ ਕੰਡੀਸ਼ਨ ਹੈ। ਛੱਤਾਂ ਵਗੈਰਾ ਬਹੁਤ ਸਾਫ਼ ਨੇ ਔਰ ਗੇਟ ਜ਼ਰੂਰ ਇਹਨਾਂ ਦੇ ਟੁੱਟੇ ਹੈ। ਇਹਨਾਂ ਦੇ ਗੇਟ ਹੈ ਜਿਹੜੇ, ਗੇਟ ਲਵਾਉਣੇ ਪੈਣਗੇ। ਬਿਜਲੀ ਫਿਟਿੰਗ ਹੈ इसके अंदर, ठीक है, और पानी और ये लेटरिन बाथरूम है। ये देखो, ये फ्लश बनी हुई है, इनके भी गेट टूटे हुए। ये किचन है, ये किचन ਅੰਦਰੋਂ ਤਿਆਰ ਹੈ, ਲੇਕਿਨ ਗੇਟ ਸਭ ਦੇ ਟੁੱਟੇ ਹੋਏ। और ये इनका सिस्टम है, वैसे साफ है, कोई दिक्कत नहीं। ये पीछे वाला, पीछे जो जगह है इसकी बालकोनी, बालकोनी में इतनी पीछे जगह है। ਇਹ ਵੀਹ ਬਾਈ ਪੰਜਾਹ ਦਾ ਹੈ। ਇਹਨਾਂ ਦੇ ਉੱਪਰ ਜ਼ਰੂਰ ਲੱਗਦੇ ਆ ਥੋੜੇ ਥੋੜੇ ਪੈਸੇ। ਔਰ ਇਹ ਦੇਖੋ, ਗੇਟ ਗੂਟ ਇਹਨਾਂ ਦੇ ਟੁੱਟੇ ਹੋਏ ਆ, ਸਭ ਨਵੇਂ ਲੱਗਣ ਵਾਲੇ ਆ। ਗੇਟ, ਪਾਣੀ ਔਰ ਬਿਜਲੀ ਕਨੈਕਸ਼ਨ ਦੀ ਵਿਵਸਥਾ ਜਿਹੜੀ ਹੈ ਕਰਨ ਵਾਲੀ ਹੈ। ਇਹ ਜੋ ਇੱਧਰਲੇ ਆਏ ਤੇਰਾਂ ਸੈਂਤੀ ਤੇ ਨੇ। ਔਰ ਦੋਸਤੋ, ਬਹੁਤ ਹੀ ਵਧੀਆ ਚੀਜ਼ ਹੈ, ਥੋੜੇ ਥੋੜੇ ਪੈਸੇ ਨਾਲ ਇਹ ਤਿਆਰ ਹੋਣ ਵਾਲੇ। ਇਹ ਦੇਖੋ, ਕਈ ਵਿੱਚ ਤਿਆਰ ਕੀਤੇ ਹੋਏ ਨੇ। ਇੱਥੇ ਰੈਜ਼ੀਡੈਂਸ ਵੀ ਹੈ ਔਰ ਸਾਰੀ ਇਹ ਇਹ ਤਿਆਰ ਨੇ। ਇਹ ਜੇ ਤੇਰਾਂ ਸੈਂਤੀ ਦਾ ਪਲਾਟ, ਇਹ ਵੀ ਤਿਆਰ ਕੀਤਾ ਹੋਇਆ।
ਇਹ ਦੇਖੋ, ਇਹ ਕੋਠੀ ਖੁੱਲੀ ਹੈ ਜੀ, ਇਹ ਵੀ ਤਿਆਰ ਕੀਤੀ ਹੋਈ ਹੈ ਦੋ ਪਲਾਟ ਦੀ। ਔਰ ਇਹ ਤੇਰਾਂ ਸੈਂਤੀ ਦਾ ਹੈ। ਇਹ ਸਾਰੇ ਪਲਾਟ हैं ਜੀ। ਔਰ ਅੱਗੇ ਤੁਹਾਨੂੰ ਇੱਧਰ ਦੇਖਾਂਗੇ, ਬਾਹਰਲੀ ਸਾਈਡ ਹੈ ਜੋ ਦੇਖੋ, ਇਹ ਵੀ ਵੀਹ ਬਾਈ ਪੰਜਾਹ ਦੇ ਨੇ। ਇਹ ਬਲੋਕ ਵਨ ਏ ਤੇ ਇਹ ਵੀਹ ਬਾਈ ਪੰਜਾਹ ਦੇ ਸਾਰੇ ਨੇ, ਸਭ ਤਿਆਰ ਹੋਣ ਵਾਲੇ ਨੇ। ਇਹ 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 ਦੇਖੋ, ਇਹ ਵੱਡੀਆਂ ਕੋਠੀਆਂ ਨੇ ਵੱਡੀ ਰੋਡ ਤੇ। ਕੱਲ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀ, ਇਹ ਸੌ ਫੁੱਟੀ ਰੋਡ ਹੈ, ਦੋਨੇ ਪਾਸੇ ਵੱਡੀਆਂ ਕੋਠੀਆਂ ਨੇ। ਇਹ ਵੀਹ ਵੀਹ ਪੰਜਾਹ ਦੇ ਨੇ। ਗੇਟ ਇਹਨਾਂ ਦੇ ਸਭ ਦੇ ਖਰਾਬ ਨੇ ਤਕਰੀਬਨ ਤਕਰੀਬਨ। ਔਰ ਗੇਟ, ਬਿਜਲੀ ਔਰ ਪਾਣੀ ਇਹਨਾਂ ਦੇ ਉੱਤੇ ਜੋ ਪੈਸਾ ਲੱਗੇਗਾ। ਇਹ ਆ ਗਈ ਵਹੀ ਕੱਲ ਵਾਲੀ ਜੋ ਮੈਂ ਕੱਲ ਕੱਲ ਵਾਲੇ ਬਲੌਗ ਦੇ ਵਿੱਚ ਵੀ ਤੁਹਾਨੂੰ ਦਿਖਾਈ ਸੀ। ਸੌ ਫੁੱਟੀ ਰੋਡ ਹੈ, ਦੋਨੇ ਪਾਸੇ ਵੱਡੀਆਂ ਕੋਠੀਆਂ ਨੇ, ਤੇਤੀ ਬਾਈ ਛਿਆਹਠ ਦੇ ਪਲਾਟ ਨੇ। ਵਧੀਆ ਸੋਹਣੀਆਂ ਲੋਕੇਸ਼ਨ ਬਣਾਈ ਹੈ, ਵਧੀਆ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਨੇ। ਉਹ ਇਹ ਸਾਰੇ ਤਿਆਰ ਨੇ ਪਲਾਟ, ਵਸੋਂ ਬਹੁਤ ਹੈ, ਬਿਜਲੀ ਪਾਣੀ ਦੀ ਸੁਵਿਧਾ ਫੁੱਲ ਹੈ ਔਰ ਸੀਵਰ ਦੀ ਸੁਵਿਧਾ ਵੀ ਪੂਰੀ ਹੈ। ਸ਼ਾਮ ਤੋਂ ਟਾਈਮ ਦੋ ਦੋ ਘੰਟੇ ਆਉਂਦਾ ਹੈ ਵਾਟਰ ਵਰਕਸ ਦਾ, ਸਪੈਸ਼ਲ ਵਾਟਰ ਵਰਕਸ ਹੈ। ਬਿਜਲੀ ਘਰ ਹੈ ਜੋ, ਉਹ ਵੀ ਅੰਦਰ ਹੀ ਬਣਿਆ ਹੋਇਆ ਹੈ। ਸਾਰੀ ਸੁਵਿਧਾ ਫੁੱਲ ਹੈ, ਕਿਉਂਕਿ ਗੌਰਮੈਂਟ ਜਦੋਂ ਸਾਨੂੰ ਸੁਵਿਧਾ ਦਿੰਦੀ ਹੈ ਤਾਂ ਪੂਰੀ ਹੀ ਦਿੰਦੀ ਹੈ, ਇਸ ਲਈ ਇਹ ਸੁਵਿਧਾ ਸਾਰੀ ਪੂਰੀ ਹੈ। ਔਰ ਇਹ ਦੇਖੋ, ਇਹ ਫਿਰ ਆ ਗਏ ਅੱਗੇ ਵੀਹ ਬਾਈ ਪੰਜਾਹ ਦੇ, ਵੀਹ ਬਾਈ ਪੰਜਾਹ ਦੇ ਹੈ, ਤੇਰਾਂ ਛਿਆਹਠ ਦੇ ਹੈ। ਇਹ ਦੇਖੋ, ਅੱਗੇ ਦੇਖਦੇ ਹਾਂ ਤੁਹਾਨੂੰ। ਇਹ ਦੇਖੋ, ਇਸ ਸਾਈਡ ਇਹ ਸਾਰੇ ਤਿਆਰ ਕੀਤੇ ਹੋਏ ਨੇ। ਇਹ ਇਹ ਦੇਖੋ, ਇਹ ਇਹ ਮਕਾਨ ਵੀ ਤਿਆਰ ਹੋ ਗਏ, ਸਭ ਤਿਆਰ ਨੇ ਔਰ ਇਹ ਵਿੱਚ ਕੁਝ ਤਿਆਰ ਕਰਨ ਵਾਲੇ ਨੇ। ਇੱਥੇ ਭਰਾ ਨੇ ਇੱਛੁਕ ਹੋਵੇ ਇੱਥੇ ਲੈਣ ਦਾ, ਸੰਪਰਕ ਕਰ ਸਕਦਾ। ਤੁਹਾਨੂੰ ਇੱਕ ਨੰਬਰ ਦੇ ਦਿਆਂਗੇ, ਵਿੱਚ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਦੇਖੋ, ਬਹੁਤ ਸੋਹਣੇ ਤਿਆਰ ਨੇ ਪਲਾਟ। ਇਹ ਵੀ ਪੰਜਾਹ ਦੇ ਪਲਾਟ ਨੇ, ਇਹ ਵੀ ਤਿਆਰ ਕਰਨ ਵਾਲੇ ਨੇ। ਉਹ ਵਿੱਚ ਕੁਛ ਕੁਛ ਬੰਦਿਆਂ ਨੇ ਤਿਆਰ ਵਿੱਚ ਕਰ ਰੱਖੇ ਨੇ, ਸੋਹਣੇ ਪਲਾਟ ਤਿਆਰ ਕਰ ਰੱਖੇ ਨੇ। ਦੇਖੋ, ਬਹੁਤ ਹੀ ਵਧੀਆ ਹੈ। ਇਹਨਾਂ ਦਾ ਬਕਾਇਆ ਹੈ ਗੌਰਮੈਂਟ ਦਾ, ਜਿਵੇਂ ਗੌਰਮੈਂਟ ਨੇ ਕਿਸ਼ਤਾਂ ਤੇ ਅਲਾਟ ਕੀਤੇ ਸੀ।
ਬਕਾਏ ਜਿਵੇਂ ਤੁਹਾਨੂੰ ਮੈਂ ਦੱਸਾਂ, ਵੀਹ ਬਾਈ ਪੰਜਾਹ ਦਾ ਪਲਾਟ ਹੈ, ਉਹਦੇ ਲਗਭਗ ਦਸ ਕੁ ਲੱਖ ਰੁਪਈਆ ਬਕਾਇਆ ਹੈਗਾ। ਔਰ ਕਿਸੇ ਨੇ ਵੱਧ ਭਰਿਆ, ਕਿਸੇ ਨੇ ਘੱਟ ਭਰਿਆ ਹੈ ਨਾ, ਉਸੇ ਹਿਸਾਬ ਨਾਲ ਹੀ ਉਹਦਾ ਵੱਧ ਘੱਟ ਬਕਾਇਆ ਹੈ। ਔਰ ਬਾਕੀ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਹੋਰ ਜਾਣਕਾਰੀ ਦਿਆਂਗੇ। ਅੱਜ ਆਪਾਂ ਲੱਗੇ ਹਾਂ ਇਸ ਵਲੌਗ ਨੂੰ ਇੱਥੇ ਸਮਾਪਤ ਕਰਨ। ਕੱਲ੍ਹ ਫੇਰ ਛੋਟਾ ਜਿਹਾ ਵਲੌਗ ਬਣਾ ਕੇ।